ਇਸ ਵੇਲੇ ਹੈਰਾਨ ਕਰਕੇ ਰੱਖ ਦੇਣ ਵਾਲੀ ਖਬਰ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਗੱਡੀ ਵਾਲੇ ਨੇ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਸਾਈਕਲ ਤੇ ਸਵਾਰ ਇੱਕ ਬਜ਼ੁਰਗ ਛੋਟੇ ਬੱਚੇ ਨੂੰ ਲੈ ਕੇ ਜਾਂਦਾ ਨਜ਼ਰ ਆ ਰਿਹਾ ਤੇ ਉਸ ਦਾ ਪਿੱਛਾ ਕਰਦੀ ਇੱਕ ਗੱਡੀ ਵੀ ਦਿਖਾਈ ਦੇ ਰਹੀ ਹੈ। ਹੁਣ ਇਹ ਗੱਡੀ ਚਾਲਕ ਅੱਗੇ ਜੋ ਕਰਨ ਵਾਲਾ ਹੈ, ਉਹ ਸੀਨ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਹਾਂਜੀ, ਸਾਡੀ ਨਾ ਮੇਰਾ ਇਹ ਪੋਤਰਾ ਵਾ, ਟਿਊਸ਼ਨ ਤੇ ਪਾਇਆ ਸੀਗਾ ਤੇ ਮੇਰੇ ਘਰ ਵਾਲਾ ਲੈ ਕੇ ਤੁਰਿਆ ਆਉਂਦਾ ਸੀ। ਰਾਹ ਵਿੱਚ ਕਾਰ ਮਿਲੀ ਆ। ਇਹ ਕਾਰ ਵਾਲਾ ਸਾਈਡ ਮੰਗਦਾ ਸੀਗਾ ਕਿ ਪਤਾ ਨਹੀਂ ਕੀ ਸੈ ਮਾਰੀ ਜਾਂਦਾ ਸੀ ਹਾਰਨ। ਇਹ ਸਾਈਡ ਦੇਈ ਗਏ ਆ, ਹਾਰਨ ਮਾਰੀ ਗਏ ਆ, ਉਹ ਸਾਈਡ ਦੇਈ ਗਿਆ ਵਾ। ਇਹਨਾਂ ਨੇ ਉੱਥੋਂ ਪਿੱਛੋਂ ਵਾਹਵਾ ਦੂਰੋਂ ਲਈ ਆਏ ਮਗਰ ਮਗਰ ਤੇ ਇੱਥੇ ਸਾਡਾ ਮੋੜ ਆਇਆ ਵਾ, ਇੱਥੇ ਇਹਨੇ ਖਿਲਾਰ ਲਈ ਆ, ਸਾਈਕਲ ਖਿਲਾਰ ਲਿਆ ਵਾ। ਮੁੰਡਾ ਮਗਰ ਪਾਇਆ ਵਾ, ਬਾਂਹ ਫੜੀ ਆ ਮੁੰਡੇ ਨੇ, ਜੱਫਾ ਪਾਇਆ ਮਗਰ ਦਾਦੂ ਨੂੰ, ਤੇ ਉਹ ਕਾਰ ਲਿਆ ਕੇ ਤੇ ਇਹਨਾਂ ਦੇ ਬਰਾਬਰ ਤੇ ਖਿਲਾਰਤੀ ਆ। ਵਿੱਚ ਇੱਕ ਜਨਾਨੀ ਬੈਠੀ ਆ ਤੇ ਉਹ ਡਰਾਈਵਰ ਵਾ। ਉਹ ਕਹਿੰਦੇ ਆ ਜਾ ਬੱਚੇ, ਆਖਾਂ ਅਸੀਂ ਤੈਨੂੰ ਹੂਟਾ ਦਈਏ, ਤੂੰ ਸਾਡਾ ਜਾ- ਅਸੀਂ ਤੈਨੂੰ ਜਾਣਦੇ ਆ। ਤੇ ਉਹ ਇਹ ਕਹਿੰਦਾ ਵੀ ਨਹੀਂ, ਸਾਨੂੰ ਨਹੀਂ ਤੁਸੀਂ ਜਾਣਦੇ। ਤੇ ਨਹੀਂ, ਅਸੀਂ ਤੇ ਜਾਣਦੇ ਆ, ਤੇ ਹੂਟਾ ਦੇ ਕੇ ਤੇ ਅਸੀਂ ਤੈਨੂੰ ਵਾਪਸ ਦੇ ਦੇਣਾ ਵਾ, ਤੇ ਥੋੜੇ ਕੁ ਮਿੰਟ ਆ ਜਾ, ਮਗਰੇ ਹੀ ਭਾਵੇਂ ਆ ਜਾ। ਇਹ ਕਹਿੰਦਾ ਨਹੀਂ, ਪਰ ਉਹ ਡਰਾਈਵਰ ਨਿਕਲ ਕੇ ਇਹਨੂੰ ਬੱਚੇ ਨੂੰ ਪਿੱਛੋਂ ਫੜ ਕੇ ਇਹਨੇ ਨਾਲੇ ਉਹ ਡਿੱਗੀ ਜਿਹੀ ਦਾ ਖੋਲ੍ਹਿਆ ਵਾ ਬੂਹਾ, ਧੱਕੇਸ਼ਾਹੀ ਕੀਤੀ ਆ।
ਧੱਕੇਸ਼ਾਹੀ ਕਰਦਾ ਜੀ?
ਤੇ ਉਹ ਫਿਰ ਅੱਗੋਂ ਕਾਰ ਆ ਗਈ ਆ, ਮੋੜ ਦੇ ਲਾਗੇ ਸੀਗੀ ਉਹ।
ਤੁਹਾਨੂੰ ਲੱਗਦਾ ਕਿ ਕਿਡਨੈਪ ਕਰਨ ਵਾਲਾ?
ਹਾਂ, ਚੱਕਣ ਵਾਸਤੇ ਹੀ ਆਏ ਸੀ ਤੇ ਉਹ ਚ- ਚੱਕਣ ਹੀ ਡਏ ਸੀਗੇ, ਖਿੱਚਣ ਡਿਆ ਸੀ ਜ਼ੋਰ ਨਾਲ ਤੇ ਉਹ।
ਕੋਈ ਇਹਨਾਂ ਦੀ ਕੋਈ ਪੁਰਾਣੀ ਡਿਸਪਿਊਟ ਹੈ ਜਾਂ ਕੋਈ ਰਾਜ ਹੋਵੇ ਹੈਗਾ?
ਨਹੀਂ ਨਹੀਂ, ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ। ਅਸੀਂ ਨਾ ਕੋਈ ਕਦੀ ਕਿਸੇ ਨਾਲ ਲੜੇ ਆ ਤੇ ਨਾ ਸਾਡਾ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਕਿਸੇ ਨਾਲ ਵੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ?
ਹਾਂ, ਮੰਗ ਕਰਨੀ ਚਾਹੀਦੀ ਪਰ ਪ੍ਰਸ਼ਾਸਨ ਤੋਂ ਨਾ ਨਹੀਂ ਹੁੰਦਾ। ਤੇ ਇਹ ਇਹ ਵੀ ਜੇ ਬੱਚੇ ਨੂੰ ਏਦਾਂ ਸਾਡੇ ਨਾਲ ਹੋਈ ਆ, ਹੋਰ ਨਾ ਕਿਸੇ ਨਾਲ ਵੀ ਹੋਵੇ, ਗਾਂਹ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ।
ਕੀ ਕਰਨਾ ਕੀ ਕਹਿਣਾ ਚਾਹੁੰਦੇ? ਉਹ ਪਤਾ ਲੱਗਾ ਕਿ ਕੌਣ ਸੀ ਜਨਾਨੀ ਬੰਦੇ?
ਨਹੀਂ, ਨਾ ਸਾਨੂੰ ਬੰਦੇ ਦੀ ਪਛਾਣ ਆ, ਨਾ ਸਾਨੂੰ ਉਹ ਭਰਈਆ ਕੋਈ ਖੱਟੀ ਬਲੈਨ ਪਾਈ ਆ ਤੇ ਪਿੰਟ ਪਾਈ ਆ ਕਾਲੇ ਜਿਹੇ ਰੰਗ ਦੀ।
ਨਾਂ ਸਤਪਾਲ ਜੀ ਮੇਰਾ।
ਕੀ ਘਟਨਾ?
ਘਟਨਾ ਵਾਪਰੀ, ਮੈਂ ਸਟੇਸ਼ਨ ਤੋਂ ਲੈਣ ਗਿਆ ਹਾਂ ਮੁੰਡੇ ਨੂੰ। ਮੁੰਡੇ ਨੂੰ ਲੈ ਕੇ ਤੇ ਸਾਈਕਲ ਤੇ ਰਿਹਾ ਉਹਨਾਂ ਵਾ। ਮਗਰੋਂ ਇੱਕ ਕਾਰ ਤੁਰੀ ਆਉਂਦੀ ਆ, ਉਹ ਮਗਰੋਂ ਹਾਰਨ ਮਾਰਨ ਡਈ ਆ। ਮੈਂ ਉਹਨੂੰ ਸਾਈਡ ਦੇ ਕੇ ਤੁਰਿਆ ਆਉਣ ਡਿਆ, ਉਹਨੇ ਅੱਗੇ ਕਾਰ ਨਹੀਂ ਕੱਢੀ। ਅੱਗੇ ਮੇਰਾ ਘਰ ਆ ਗਿਆ, ਅੱਗੋਂ ਮੈਂ ਐਨ ਮੁੜਨਾ ਸੀ, ਮੈਂ ਸਾਈਕਲ ਖਿਲਾਰ ਲਿਆ। ਉਹ ਕਾਰ ਵਾਲੇ ਨੇ ਆ ਕੇ ਮਗਰ ਮੇਰੀ ਕਾਰ ਖਿਲਾਰਤੀ ਆ। ਉਹ ਆਣ ਕੇ ਮੈਨੂੰ ਕਹਿੰਦੇ, ਅਸੀਂ ਕਾਕੇ ਨੂੰ ਹੂਟਾ ਦੇਣਾ। ਮੈਂ ਕਿਹਾ ਵੀ ਸਾਡਾ ਬੱਚਾ ਇੱਦਾਂ ਨਹੀਂ ਜਾਂਦਾ ਕਿਸੇ ਕੋਲ। ਉਹ ਜਨਾਨੀ ਅੱਗੇ ਬੈਠੀ ਆ, ਉਹ ਆਂਦੀ, ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡੀ ਜਾਣ ਪਛਾਣ, ਅਸੀਂ ਤੁਹਾਡੇ ਗੁਆਂਢ ਰਹਿੰਦੇ ਹਾਂ। ਤੇ ਮੈਂ ਕਿਹਾ ਮੈਂ ਨਹੀਂ ਤੁਹਾਨੂੰ ਜਾਣਦਾ, ਮੇਰੀ ਪਛਾਣ ਨਹੀਂ ਆਏ ਤੁਸੀਂ ਤੇ ਕੌਣ ਕੌਣ ਨਹੀਂ। ਤੇ ਡਰਾਈਵਰ ਨਿਕਲਿਆ ਵਾ, ਉਹਨੇ ਆਣ ਕੇ ਮਗਰ ਦੀ ਹੋ ਗਏ ਤੇ ਕਾਕੇ ਨੂੰ ਨਾ ਕੀ ਖਿੱਚਣ ਲੱਗ ਪਿਆ। ਚਾਰ ਸਾਲ ਦੀ ਉਮਰ ਆ ਕਾਕੇ ਦੀ।
ਕੀ ਨਾਮ ਹੈ?
ਤੇ ਹਰਮਨ ਹਰਮਨ ਕੁਮਾਰ। ਹਾਂਜੀ।
ਤੇ ਇਹਨੂੰ ਖੋਹਣ ਦੀ ਕੋਸ਼ਿਸ਼?
ਹਾਂ, ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ। ਮਗਰੋਂ ਦੀ ਆ ਕੇ ਡਰਾਈਵਰ ਨੇ ਕੱਛਾ ਫੜ ਕੇ ਖਿੱਚਿਆ ਵਾ। ਮੈਂ ਮੁੰਡੇ ਦੀ ਕਮੀਜ਼ ਫੜੀ ਆ, ਨਾਲ ਉਹਦੀ ਬਾਂਹ ਫੜੀ, ਮੈਂ ਮੁੰਡਾ ਨਹੀਂ ਛੱਡਿਆ ਬਾਂਹ। ਉਹਨੇ ਪੂਰੀ ਕੋਸ਼ਿਸ਼ ਕੀਤੀ। ਅੱਗੋਂ ਫਿਰ ਇੱਧਰੋਂ ਕਾਰ ਆਈ ਆ, ਉਹ ਕਾਰ ਆਣ ਕੇ ਅੱਗੇ ਖਲੋ ਗਈ, ਉਹਨੇ ਹਾਰਨ ਮਾਰਿਆ, ਉਹਨੇ ਫਿਰ ਮੁੰਡਾ ਛੱਡ ਕੇ ਤੇ ਕਾਰ ਪਾਸੇ ਨੂੰ ਕਰਕੇ ਤੇ ਕਾਰ ਭਜਾ ਕੇ ਲੈ ਗਿਆ।
ਪਤਾ ਤੁਹਾਡੀ ਕੋਈ
ਇਹ ਕਹਿੰਦੇ ਵੀ ਇਹੋ ਜਿਹੇ ਗਰੋਹਾਂ ਦੇ ਕੋਈ ਇਹ- ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਹਾਂ, ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਮੰਨਦੇ ਹੋ?
ਸਤਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਗੱਡੀ ਚਾਲਕ ਵੱਲੋਂ ਬੱਚੇ ਨੂੰ ਝੂਟਾ ਦੇਣ ਦੇ ਬਹਾਨੇ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੱਚੇ ਦੀ ਜ਼ਿੱਦ ਦੇ ਅੱਗੇ ਗੱਡੀ ਚਾਲਕ ਨੂੰ ਖਾਲੀ ਮੁੜਨਾ ਪਿਆ। ਸੋ ਦੋਸਤੋ, ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਕੋਈ ਪਤਾ ਨਹੀਂ ਕਦੋਂ ਕੋਈ ਬੰਦਾ ਤੁਹਾਡੇ ਬੱਚਿਆਂ ਨੂੰ ਅਗਵਾ ਕਰਕੇ ਲੈ ਜਾਵੇ। ਜੀ ਹਾਂ, ਕਿਉਂਕਿ ਹੁਣ ਪੰਜਾਬ ਦੇ ਵਿੱਚ ਬੱਚਿਆਂ ਨੂੰ ਅਗਵਾ ਕਰਨ ਵਾਲਾ ਗਿਰੋਹ ਸਰਗਰਮ ਹੁੰਦਾ ਨਜ਼ਰ ਆ ਰਿਹਾ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।